ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੰਜ ਆਬ ਦੇ ਪਾਣੀ ਦੀ, ਜੋ ਜ਼ਹਿਰੀਲਾ ਹੋ ਗਿਆ ਹੈ। ਪੰਜਾਬ ਦੇ ਪਾਣੀ 'ਚ ਵਧਿਆ ਯੂਰੇਨੀਅਮ ਤੇ ਆਰਸੈਨਿਕ ਦਾ ਪੱਧਰ। ਸੈਂਟਰਲ ਗਰਾਊਂਡ ਵਾਟਰ ਬੋਰਡ ਦੀ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਹੈ। ਪੰਜ ਪਾਣੀਆਂ ਦੀ ਧਰਤੀ ਪੰਜਾਬ, ਜੋ ਪਾਣੀਆਂ ਦੇ ਲਈ ਦੁਨੀਆ ਭਰ ਦੇ ਵਿੱਚ ਜਾਣੀ ਜਾਂਦੀ ਹੈ। ਪੰਜਾਬ ਦੀ ਜ਼ਰਖੇਜ਼ ਮਿੱਟੀ ਜੋ ਸੋਨਾ ਉਗਲਦੀ ਹੈ, ਕੱਢਦੀ ਹੈ, ਤੇ ਅੱਜ ਉਸ ਧਰਤੀ ਦਾ ਪਾਣੀ ਜ਼ਹਿਰੀਲਾ ਹੋ ਰਿਹਾ ਹੈ। ਪੰਜਾਬ ਦੇ ਪਾਣੀ 'ਚ ਵਧਿਆ ਯੂਰੇਨੀਅਮ ਤੇ ਆਰਸੈਨਿਕ ਦਾ ਪੱਧਰ। ਆਰਸੈਨਿਕ ਦੀ ਮਾਤਰਾ ਪੱਖੋਂ ਵੀ ਪੰਜਾਬ ਪੂਰੇ ਦੇਸ਼ ਦੇ ਵਿੱਚੋਂ ਦੂਜੇ ਨੰਬਰ ਦੇ ਉੱਤੇ ਹੈ। ਯੂਰੇਨੀਅਮ ਦੀ ਮਾਤਰਾ ਦੇ ਮਾਮਲੇ 'ਚ ਦੂਜੇ ਨੰਬਰ ਦੇ ਉੱਤੇ ਹਰਿਆਣਾ ਹੈ। ਯੂਰੇਨੀਅਮ ਤੇ ਆਰਸੈਨਿਕ ਕਾਰਨ ਫੈਲਦੀਆਂ ਨੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ। ਤਾਂ ਜ਼ਹਿਰੀਲਾ ਹੋਇਆ ਪੰਜ ਆਬ ਦਾ ਪਾਣੀ, ਤੇ ਅਜਿਹੇ 'ਚ ਇਹ ਫਿਕਰ ਦੀ ਗੱਲ ਹੈ, ਕਿਉਂਕਿ ਜਲ ਹੀ ਜੀਵਨ ਦਾ ਜ਼ਿਕਰ ਜਦੋਂ ਕਰਦੇ ਹਾਂ ਤਾਂ ਇਸ ਵਕਤ ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਜੇਕਰ ਇਹ ਮਾਤਰਾ ਇੱਕ ਖਤਰਨਾਕ ਪੱਧਰ ਤੱਕ ਪਹੁੰਚ ਰਹੀ ਹੈ ਤਾਂ ਜਲ ਹੀ ਮੌਤ ਦਾ ਜ਼ਿਕਰ ਹੋਏਗਾ, ਪਾਣੀ ਮੌਤ ਦਾ ਜ਼ਿਕਰ ਕਰੇਗਾ। ਆਰਸੈਨਿਕ ਦੀ ਮਾਤਰਾ ਪੱਖੋਂ ਵੀ ਪੰਜਾਬ ਪੂਰੇ ਦੇਸ਼ ਦੇ ਵਿੱਚ ਦੂਜੇ ਨੰਬਰ ਦੇ ਉੱਤੇ। ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਜੁੜੇ ਨੇ। ਤਾਂ ਮਨਜੋਤ, ਪਾਣੀ ਦੀ ਬਹੁਤ ਮਹੱਤਤਾ ਹੈ, ਖਾਸ ਤੌਰ ਦੇ ਉੱਤੇ ਪੰਜਾਬ ਦੇ ਵਿੱਚ। ਪਾਣੀ ਨੂੰ ਪਿਤਾ ਦਾ ਦਰਜਾ, ਜਲ ਹੀ ਜੀਵਨ ਦਾ ਜ਼ਿਕਰ ਕਰਦੇ ਹਾਂ, ਪਰ ਇਹ ਅੰਕੜਾ ਤਾਂ ਕੁਝ ਹੋਰ ਹੀ ਬਿਆਨ ਕਰ ਰਿਹਾ ਹੈ।
ਆ ਬਿਲਕੁਲ ਅਮਨ, ਕਿਉਂਕਿ ਲਗਾਤਾਰ ਜੇ ਅਸੀਂ ਦੇਖੀਏ ਤਾਂ ਹੁਣ ਜਿਹੜੀ ਰਿਪੋਰਟ ਆਈ ਹੈ ਜਿਸ ਦੇ ਵਿੱਚ ਸੈਂਟਰਲ ਗਰਾਊਂਡ ਵਾਟਰ ਬੋਰਡ ਦੀ ਜਿਹੜੀ annual ground water quality report ਜਿਹੜੀ ਹੈ ਉਸ ਦੇ ਵਿੱਚ ਖੁਲਾਸਾ ਹੋਇਆ। ਹਾਲਾਂਕਿ ਇਸ ਦੇ ਵਿੱਚ ਇਕੱਲਾ ਪੰਜਾਬ ਜਿਹੜਾ ਉਹ ਸਭ ਤੋਂ ਵੱਧ ਯੂਰੇਨੀਅਮ ਵਾਲਾ ਸੂਬਾ ਪਾਇਆ ਜਾ ਰਿਹਾ, ਜਿਸ ਦੇ ਵਿੱਚ ਹੋਰ ਦੇਖੀਏ ਤਾਂ ਲਗਭਗ ਬੱਤੀ ਸੂਬਿਆਂ ਦੀ ਇੱਕ ਲਿਸਟ ਜਿਹੜੀ ਹੈ ਜਿਸ ਦੇ ਵਿੱਚ ਕੇਂਦਰ ਸ਼ਾਸਿਤ ਪ੍ਰਦੇਸ਼ ਵੀ ਨੇ, ਤਾਂ ਉਸ ਦੇ ਵਿੱਚ ਸਭ ਤੋਂ ਵੱਧ ਯੂਰੇਨੀਅਮ ਜਿਹੜਾ ਉਹ ਪੰਜਾਬ ਦੇ ਵਿੱਚ ਪਾਇਆ ਜਾ ਰਿਹਾ।
ਜੀ ਹੂੰ
ਸੋ ਉਸ ਤੋਂ ਇਲਾਵਾ ਜੇਕਰ ਦੇਖਿਆ ਜਾਵੇ ਤਾਂ ਜਿਹੜੇ ਮੌਨਸੂਨ ਤੋਂ ਪਹਿਲਾਂ ਦੇ ਜਿਹੜਾ ਡਾਟਾ ਸੀਗਾ ਉਸ ਦੇ ਵਿੱਚ ਯੂਰੇਨੀਅਮ ਲਗਭਗ ਤਰਵੰਜਾ ਪੁਆਇੰਟ ਚਾਰ ਪਰਸੈਂਟ ਸੀਗਾ ਔਰ ਮੌਨਸੂਨ ਤੋਂ ਬਾਅਦ ਜਿਹੜਾ ਇਹੀ ਵੱਧ ਕੇ ਲਗਭਗ ਨੌ ਪਰਸੈਂਟ ਵਧਿਆ, ਜਿਸ ਦੇ ਵਿੱਚ ਬਾਹਠ ਪੁਆਇੰਟ ਪੰਜਾਹ ਪਰਸੈਂਟ ਜਿਹੜਾ ਉਹ ਪੂਰੇ ਦੇਸ਼ ਨਾਲੋਂ ਵਾਧੇ ਦੇ ਵਿੱਚ ਹੈ। ਦੂਸਰੇ ਤਰਫ ਜੇਕਰ ਹਰਿਆਣਾ ਦਾ ਦੇਖੀਏ ਤਾਂ ਹਰਿਆਣਾ ਦੂਸਰੇ ਨੰਬਰ ਤੇ ਹੈ ਜੋ ਕਿ ਤੇਈ ਪੁਆਇੰਟ ਪਚੱਤਰ ਫੀਸਦੀ ਹੈ।
ਜੀ
ਔਰ ਉਸ ਤੋਂ ਇਲਾਵਾ ਆਰਸੈਨਿਕ ਜਿਹੜਾ ਹੈ ਉਸਦੀ ਵੀ ਮਾਤਰਾ ਜਿਹੜੀ ਹੈ ਉਹ ਪੰਜਾਬ ਪੂਰੇ ਜਿਹੜਾ ਜਿਹੜਾ ਦੇਸ਼ ਦੇ ਵਿੱਚ ਦੋ ਨੰਬਰ ਤੇ, ਜਿਹੜੇ ਪੂਰੇ ਸੂਬੇ ਜਿਸ ਜਿਹੜੇ ਇਸ ਲਿਸਟ ਦੇ ਵਿੱਚ ਦੱਸੇ ਗਏ ਨੇ।
ਹੂੰ
ਪਰ ਇੱਥੇ ਇਹੀ ਬਸ ਨਹੀਂ ਅਮਨ, ਕਿਉਂਕਿ ਲਗਾਤਾਰ ਜਿਹੜੇ ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਦੇ ਵਿੱਚ ਅਸੀਂ ਖਾਸ ਕਰਕੇ ਬਲਬੀਰ ਸਿੰਘ ਰਾਜੇਵਾਲ ਦਾ ਜ਼ਿਕਰ ਕਰ ਲਈਏ, ਉਹਨਾਂ ਵੱਲੋਂ ਲਗਾਤਾਰ ਇਸ ਨੂੰ ਲੈ ਕੇ ਪਹਿਲਾਂ ਹੀ ਪਾਣੀਆਂ ਦਾ ਮੁੱਦਾ ਚੁੱਕਿਆ ਜਾਂਦਾ ਰਿਹਾ ਕਿ ਪਾਣੀਆਂ ਜਿਹੜਾ ਪਹਿਲੇ ਤਾਂ ਡੂੰਘੇ ਹੋ ਚੁੱਕੇ ਨੇ, ਦੂਸਰਾ ਉਸ ਦੇ ਵਿੱਚ ਆਰਸੈਨਿਕ ਦੀ ਮਾਤਰਾ ਵੱਧ ਚੁੱਕੀ ਹੈ, ਯੂਰੇਨੀਅਮ ਦੀ ਮਾਤਰਾ ਵੱਧਦੀ ਰਹੀ ਹੈ।
ਜੀ ਹੂੰ
ਸੋ ਇਹ ਸਭ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਵਿਸ਼ਾ ਜਿਹੜਾ ਇਹ ਚਿੰਤਾ ਕਰਨ ਵਾਲਾ ਹੈ, ਕਿਉਂਕਿ ਜਿਹੜੀ ਲਿਸਟ ਆਈ ਹੈ, ਹਾਲਾਂਕਿ ਅਮਨ ਇਹ ਕੇਂਦਰ ਦੀ ਰਿਪੋਰਟ ਮੁਤਾਬਕ ਜਿਹੜੀ ਬਣੀ ਹੋਈ ਹੈ ਔਰ ਸਾਲ ਬੱਧੀ ਜਿਹੜੀ ਹੈ ਰਿਪੋਰਟ ਆਉਂਦੀ ਹੈ। ਤਾਂ ਦੋ ਹਜ਼ਾਰ ਚੌਵੀ ਔਰ ਦੋ ਹਜ਼ਾਰ ਪੱਚੀ ਦੋ ਵੱਖਰੀਆਂ ਵੱਖਰੀਆਂ ਰਿਪੋਰਟਾਂ ਜਿਹੜੀਆਂ ਨੇ, ਉਸ ਦੇ ਮੁਤਾਬਕ ਹੁਣ ਮੌਨਸੂਨ ਤੋਂ ਪਹਿਲਾਂ ਦਾ ਬਾਅਦ ਦਾ ਜਿਹੜਾ ਡਾਟਾ ਹੈ ਉਹ ਰੱਖਿਆ ਗਿਆ। ਇੱਕ ਡਰਾਉਣ ਵਾਲੀ ਇੱਕ ਚਿੰਤਾਜਨਕ ਇਹ ਡਾਟਾ ਜਿਹੜਾ ਪੇਸ਼ ਕਰਦਾ ਹੈ ਕਿ ਪੰਜਾਬ ਦੇ ਵਿੱਚ ਪਾਣੀਆਂ ਨੂੰ ਯਾਨੀ ਕਿ ਪੰਜ ਆਬ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀ ਔਰ ਉਸ ਦੇ ਵਿੱਚ ਹੀ ਹੁਣ ਜ਼ਹਿਰ ਜਿਹੜਾ ਜਿਹਦੇ ਵਿੱਚ ਯੂਰੇਨੀਅਮ ਹੈ, ਆਰਸੈਨਿਕ ਹੈ, ਇਹ ਮਾਤਰਾ ਜਿਹੜੀ ਹੈ ਕਿਤੇ ਨਾ ਕਿਤੇ ਵੱਧਦੀ ਜਾ ਰਹੀ ਹੈ। ਤਾਂ ਹਾਲਾਂਕਿ ਇਹ ਚਿੰਤਾ ਦਾ ਵਿਸ਼ਾ ਜ਼ਰੂਰ ਹੈ, ਪਰ ਇਸ ਦੇ ਬਾਅਦ ਹੀ ਕੀ ਕੁਝ ਤਸਵੀਰ ਨਿਕਲਦੀ ਹੈ, ਕੀ ਐਕਸ਼ਨ ਪਲਾਨ ਕੀਤਾ ਜਾਂਦਾ ਇਸ ਮਾਮਲੇ ਦੇ ਵਿੱਚ, ਇਹ ਦੇਖਣਾ ਹੋਵੇਗਾ। ਜੀ ਅਮਨ।
ਬਿਲਕੁਲ, ਪਰ ਲਾਜ਼ਮੀ ਤੌਰ ਦੇ ਉੱਤੇ ਮਨਜੋਤ ਇਹ ਬਹੁਤ ਫਿਕਰ ਦੀ ਗੱਲ ਹੈ। ਤੁਸੀਂ, ਅਸੀਂ ਸਾਰੇ, ਹਰ ਇੱਕ ਸ਼ਖਸ ਜੋ ਇਸ ਧਰਤੀ ਦੇ ਉੱਤੇ ਆਉਂਦਾ ਹੈ, ਪਾਣੀ ਉਸ ਦੇ ਲਈ ਬਹੁਤ ਇੰਪੋਰਟੈਂਟ ਇੱਕ ਸਰੋਤ ਹੁੰਦਾ ਹੈ, ਬਹੁਤ ਜ਼ਰੂਰੀ ਹੁੰਦਾ ਹੈ ਪਾਣੀ। ਪਾਣੀ ਨੂੰ ਪਿਤਾ ਦਾ ਦਰਜਾ ਮਨਜੋਤ ਦਿੱਤਾ ਹੋਇਆ ਹੈ, ਪਾਣੀ ਨੂੰ ਜੀਵਨ ਦਾ ਦਰਜਾ ਦਿੱਤਾ ਹੋਇਆ ਹੈ ਕਿ ਪਾਣੀ ਤੋਂ ਬਿਨਾਂ ਜ਼ਿੰਦਗੀ ਨਹੀਂ। ਪਰ ਜਦੋਂ ਪੰਜਾਬ ਵਰਗੀ ਜਰਖੇਜ਼ ਧਰਤੀ ਦੇ ਵਿੱਚੋਂ ਪਾਣੀ ਇਸ ਤਰੀਕੇ ਦੇ ਨਾਲ ਦੂਸ਼ਿਤ ਹੋ ਜਾਏ, ਜ਼ਹਿਰੀਲਾ ਹੋ ਜਾਏ, ਫਿਰ ਲਾਜ਼ਮੀ ਤੌਰ ਦੇ ਉੱਤੇ ਸਰਕਾਰਾਂ ਦੇ ਉੱਤੇ ਬਹੁਤ ਵੱਡੇ ਸਵਾਲ ਖੜੇ ਹੋ ਜਾਂਦੇ ਨੇ।
ਬਿਲਕੁਲ ਅਮਨ, ਇਹੀ ਜਿਹੜਾ ਜ਼ਿਕਰ ਅਸੀਂ ਲਗਾਤਾਰ ਕਰ ਰਹੇ ਸੀ, ਕਿਉਂਕਿ ਪਿੱਛੇ ਚੰਡੀਗੜ੍ਹ ਦੇ ਵਿੱਚ ਵੀ ਪਾਣੀਆਂ ਨੂੰ ਲੈ ਕੇ ਇੱਕ ਮੋਰਚਾ ਲਗਾਇਆ ਜਾਣ ਵਾਲਾ ਸੀ, ਜਿਸ ਤੋਂ ਬਾਅਦ ਇਹ ਚੀਜ਼ਾਂ ਨਿਕਲ ਕੇ ਆਈਆਂ ਵੀ ਇੱਕ ਵਾਰ ਜਿਹੜਾ ਪੰਜਾਬ ਦੇ ਲੋਕਾਂ ਨੂੰ ਇਸ ਤੋਂ ਜਾਗਰੂਕ ਹੋਣ, ਕਿਉਂਕਿ ਜਿਹੜੇ ਪੰਜਾਬ ਦੇ ਕਈ ਅਜਿਹੇ ਜ਼ਿਲ੍ਹੇ ਨੇ ਅਮਨ, ਜਿਨ੍ਹਾਂ ਦੇ ਵਿੱਚ ਕੈਂਸਰ ਦੇ ਨਾਲ ਪ੍ਰਭਾਵਿਤ ਜਿਹੜੇ ਜ਼ਿਲ੍ਹੇ ਨੇ ਉਹ ਹੋ ਚੁੱਕੇ ਨੇ ਔਰ ਉਸ ਦੀ ਵਜ੍ਹਾ ਕੇਵਲ ਇੱਕ ਹੀ ਪਾਣੀ ਹੀ ਹੈ, ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਪਾਣੀ ਹੀ ਜਲ ਹੈ, ਇਸ ਨੂੰ ਅਸੀਂ ਪਿਤਾ ਦਾ ਦਰਜਾ ਦਿੰਦੇ ਹਾਂ, ਪਰ ਜੋ ਹਾਲਾਤ ਪੰਜਾਬ ਦੇ ਪਾਣੀਆਂ ਦੀ ਹੁੰਦੀ ਜਾ ਰਹੀ ਹੈ, ਸੋ ਉਸ ਨੂੰ ਲੈ ਕੇ ਜ਼ਾਹਰ ਦੀ ਤੌਰ ਦੇ ਉੱਪਰ ਵੀ ਜੇਕਰ ਪੰਜਾਬ ਦੇ ਲੋਕ ਫਿਕਰਮੰਦ ਨਹੀਂ ਹੋਣਗੇ ਜਾਂ ਪੰਜਾਬ ਦੀਆਂ ਇਹ ਸੂਬੇ ਦੀਆਂ ਸਰਕਾਰਾਂ ਫਿਕਰਮੰਦ ਨਹੀਂ ਹੋਣਗੀਆਂ, ਕਿਉਂਕਿ ਲਗਾਤਾਰ ਲੋਕ ਤਾਂ ਢੰਡੋਰਾ ਪਿੱਟਦੇ ਹੀ ਨੇ, ਫਿਰ ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ ਜਾਂ ਜਿਹੜੇ ਮਾਹਰ ਹੋਣ ਜਾਂ ਫਿਰ ਜਿਹੜੇ ਸੋਸ਼ਲ ਦੇ ਤੌਰ ਉੱਪਰ।
ਹੂੰ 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 ਪਰ ਮਨਜੋਤ, ਬੇਸ਼ੱਕ ਲੋਕ ਇਸ ਪਾਸੇ ਸੰਜੀਦਾ ਹੋਣ, ਪਰ ਅਕਸਰ ਜਾਂ ਇਹ ਕਹਿ ਲਈਏ ਕਿ ਜਿਹੜੇ ਰੂਲ ਰੈਗੂਲੇਸ਼ਨਸ ਨੇ ਉਹ ਤਾਂ ਸਰਕਾਰਾਂ ਨੇ ਬਣਾਉਣੇ ਨੇ, ਜਿਹੜੀਆਂ ਪਾਬੰਦੀਆਂ ਲਾਉਣੀਆਂ ਨੇ ਉਹ ਵੀ ਸਰਕਾਰਾਂ ਨੇ, ਨੀਤੀਆਂ ਸਰਕਾਰਾਂ ਨੇ ਬਣਾਉਣੀਆਂ ਨੇ। ਕਿਉਂ ਪਾਣੀ ਨੂੰ ਬਚਾਉਣ ਦੇ ਲਈ ਕੋਈ ਠੋਸ ਨੀਤੀ ਨਹੀਂ ਆਉਂਦੀ? ਸੰਖੇਪ ਦੇ ਵਿੱਚ ਮਨਜੋਤ।
ਕਿਉਂਕਿ ਅਮਨ ਇੱਥੇ ਜੀ ਬਿਲਕੁਲ ਮੈਂ ਇਹੀ ਜ਼ਿਕਰ ਕਰ ਰਿਹਾ ਸੀ ਵੀ ਜਿਵੇਂ ਬੁੱਢੇ ਨਾਲੇ ਦਾ ਮੋਰਚਾ ਪਿਛਲੇ ਦਿਨ ਹੀ ਲੱਗਿਆ, ਉੱਥੇ ਕੁਝ ਸਮੇਂ ਤੱਕ ਜਿਹੜੀਆਂ ਨੇ ਉੱਥੇ ਟ੍ਰੀਟਮੈਂਟ ਪਲਾਂਟ ਯਾਨੀ ਕਿ ਐਸਟੀਪੀ ਲਗਾਉਣ ਦੇ ਲਈ ਜ਼ਿਕਰ ਹੋਇਆ ਵਾ, ਐਫ ਡਬਲਯੂ ਟੀ ਪੀ ਲਗਾਉਣ ਦੇ ਜ਼ਿਕਰ ਹੋਇਆ, ਪਰ ਉਸ ਤੋਂ ਬਾਅਦ ਲਗਭਗ ਦੋ ਤੋਂ ਚਾਰ ਹਫ਼ਤਿਆਂ ਬਾਅਦ ਇਹ ਜਿਹੜਾ ਬਿਲਕੁਲ ਮਾਮਲਾ ਠਰਗਾ ਗਿਆ, ਕਿਉਂਕਿ ਉੱਥੇ ਇਹ ਵੀ ਚੀਜ਼ਾਂ ਨਿਕਲ ਕੇ ਆਈਆਂ ਸੀ, ਪੀਟੀਸੀ ਦੇ ਜ਼ਰੀਏ ਵੀ ਨਸ਼ਰ ਕੀਤੀਆਂ ਵੀ ਉੱਥੇ ਸਰਕਾਰ ਦੇ ਚਹੀਤੇ ਆਪਣੀਆਂ ਫੈਕਟਰੀਆਂ ਲਗਾ ਕੇ ਬੈਠੇ ਨੇ ਜਿਹੜੇ ਟਰੀਟ ਤਾਂ ਨਹੀਂ ਕਰਦੇ ਪਾਣੀ ਨੂੰ, ਬਲਕਿ ਉਹੀ ਜ਼ਹਿਰ ਜਿਹੜਾ ਉਹ ਪਾਣੀ ਚ ਲੈ ਜਾਂਦੇ ਨੇ।
ਠੀਕ ਹੈ ਜੀ ਮਨਜੋਤ ਜੀ। ਹੂੰ ਠੀਕ ਹੈ ਜੀ ਮਨਜੋਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ।
ਜੀ ਅਮਨ।